ਜਿਸ ਤਰ੍ਹਾਂ ਦੇ ਨਾਲ ਤੁਸੀਂ Ayodhya ਦੇ ਵਿੱਚ ਦਰਸ਼ਨ ਕਰੋਗੇ, ਉਸੇ ਤਰ੍ਹਾਂ ਇਹ ਦਰਸ਼ਨ Ludhiana ਦੇ ਇੱਕ ਇਲਾਕੇ ਦੇ ਵਿੱਚ ਇਹ ਮੰਦਿਰ ਜਿਹੜਾ ਬਣਿਆ ਹੈ, ਉੱਥੇ ਦੇ ਇਹ ਦਰਸ਼ਨ ਹੈ ਔਰ ਸੇਮ ਪਿਲਰ ਜਿਵੇਂ ਕਾਰਾਗਰੀ ਕੀਤੀ ਗਈ ਹੈ, ਉਸੇ ਤਰ੍ਹਾਂ ਪਿਲਰ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਕਿਹਾ ਜਾ ਰਿਹਾ ਹੈ ਕਿ ਇਹ ਬਿਨਾਂ ਸਰੀਏ ਤੋਂ ਇਹ ਮੰਦਿਰ ਜਿਹੜਾ ਹੈ ਖੜਾ ਕੀਤਾ ਗਿਆ।
ਗਊਸ਼ਾਲਾ ਹੈ, ਇਹਦਾ 2007 ਚ ਨੀਂਹ ਪੱਥਰ ਰੱਖਿਆ ਗਿਆ ਸੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜੋ ਮੁੱਖ ਮੰਤਰੀ ਥੇ, ਉਹਨਾਂ ਨੇ ਗਊਸ਼ਾਲਾ ਸ਼ੁਰੂ ਕਰਾਈ ਸੀਗੀ। 5 ਸਾਲ ਪਹਿਲਾਂ ਸਾਡੇ ਮਹਾਰਾਜ ਜੀ ਸ਼੍ਰੀ ਦੇਵਵਰਤ ਜੀ ਦਾ ਦਿਮਾਗ 'ਚ ਪ੍ਰੇਰਨਾ ਨਾਲ ਅਸੀਂ ਇਹ ਮੰਦਿਰ ਬਣਾਉਣ ਬਾਰੇ ਸੋਚਿਆ ਵੀ ਲੁਧਿਆਣੇ 'ਚ ਉੱਥੇ ਤਾਂ ਵੀ Ayodhya 'ਚ ਪਤਾ ਨਹੀਂ ਕਦੋਂ ਸ਼ੁਰੂ ਹੋਣਾ ਸੀ, ਉਸ ਵੇਲੇ ਤਾਂ ਐਸਾ ਹੀ ਸੀਗਾ ਵੀ ਲੁਧਿਆਣੇ ਕਿਉਂ ਨਾ ਆਪਾਂ ਇੱਕ ਐਸਾ ਮੰਦਿਰ ਬਣਾਇਆ ਜਾਵੇ ਜਿਹੜੇ ਲੋਕਾਂ ਨੂੰ Ayodhya ਜਾਣ ਦੀ ਜ਼ਰੂਰਤ ਹੀ ਨਾ ਪਵੇ। ਰਾਜਸਥਾਨ ਦੇ ਆ ਔਰ ਪੱਥਰ ਵੀ ਇਹਨੂੰ ਕਹਿੰਦੇ ਆ ਜੀ ਪਹਾੜ ਬੰਸੀਪੁਰ ਪਹਾੜ ਪੱਥਰ ਕਹਿੰਦੇ ਆ ਜੀ ਪਹਾੜੀ। ਖਿਆਲ ਹੈ 6 ਮਹੀਨੇ ਦੇ ਵਿੱਚ ਮੰਦਿਰ ਅਸੀਂ ਪੂਰਾ ਕਰ ਦਾਂਗੇ। ਤੇ ਬਾਕੀ ਤੁਸੀਂ ਕੀ ਕਹਿ ਰਹੇ ਹੋ ਵੀ ਇਹਦੇ 'ਚ ਨਾਗਰ ਸ਼ੈਲੀ 'ਚ ਬਣਾਇਆ ਔਰ ਬਣਾਉਣ ਵਾਲੇ ਜਿਹੜੇ ਆ ਉਹਨਾਂ ਨੂੰ ਮਿਲਦਾ ਕਿਉਂ ਹੈ? ਉਹੀਓ ਪਰਿਵਾਰ ਹੈ, ਫੈਮਿਲੀ ਹੈ, ਜਿਹੜੇ ਆਰਕੀਟੈਕਟ ਹੈਗੇ ਆ, ਸੋਮਪੁਰਾ ਫੈਮਿਲੀ ਹੈ, ਉਹੀਓ Ayodhya 'ਚ ਬਣਾ ਰਿਹਾ, ਉਹਨਾਂ ਦਾ ਹੀ ਖਾਨਦਾਨ ਚੋਂ ਕੋਈ ਸੋਮਪੁਰਾ ਹੈ ਜਿਹੜਾ ਸਾਡਾ ਇਹ ਮੰਦਿਰ ਬਣਾ ਰਿਹਾ, ਤਦ ਸ਼ੈਲੀ ਸ਼ਾਇਦ ਉਹਨਾਂ ਨਾਲ ਮਿਲਦੀ ਜੁਲਦੀ ਹੈ।
ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਇਹ ਦੁਬਾਰਾ ਸਾਡੀ ਜਨਰੇਸ਼ਨ ਨੂੰ ਨਹੀਂ ਮਿਲਣਾ ਮੌਕਾ। ਆਪਣੇ ਪਰਿਵਾਰ ਸਹਿਤ, ਆਪਣੇ ਬੱਚਿਆਂ ਸਹਿਤ ਉਹਨਾਂ ਨੂੰ ਦੱਸੋ ਸਨਾਤਨ ਕੀ ਆ, ਅਸੀਂ ਧਰਮ 'ਚ ਕੀ ਆ।
ਦੀ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਧੂਮ ਵੇਖਣ ਨੂੰ ਮਿਲ ਰਹੀ ਹੈ ਔਰ 22 ਜਨਵਰੀ ਨੂੰ Ayodhya ਦੇ ਮੰਦਿਰ ਦੇ ਦੁਆਰ ਖੁੱਲਣ ਵਾਲੇ ਨੇ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਪੂਰੇ ਦੇਸ਼ ਦੇ ਵਿੱਚੋਂ Ayodhya ਨਗਰੀ ਦੇ ਵਿੱਚ ਲੋਕ ਹੁਮ ਹੁਮਾ ਕੇ 22 ਜਨਵਰੀ ਨੂੰ ਪਹੁੰਚਣ ਵਾਲੇ ਨੇ। ਪਰ ਉਸ ਦੀ ਇੱਕ ਤਸਵੀਰ Ludhiana ਦੇ ਵਿੱਚ ਵੀ ਨਜ਼ਰ ਆ ਰਹੀ ਹੈ। Ludhiana ਇੱਕ ਸਨਅਤੀ ਹੱਬ ਹੈ ਔਰ Ludhiana ਦੇ ਵਿੱਚ ਵੀ ਇੱਕ ਨੀਂਹ ਪੱਥਰ ਰੱਖਿਆ ਗਿਆ ਸੀ Ayodhya ਮੰਦਿਰ ਦਾ। ਹੂਬਹੂ ਜਿਸ ਤਰ੍ਹਾਂ ਦੇ ਨਾਲ Ayodhya ਦੇ ਵਿੱਚ Ayodhya ਮੰਦਿਰ ਜਿਸ ਤਰ੍ਹਾਂ ਦੇ ਨਾਲ ਬਣਿਆ, ਜਿਸ ਤਰ੍ਹਾਂ ਦੇ ਨਾਲ ਕਾਰਾਗਰੀ ਕੀਤੀ ਗਈ ਹੈ, ਉਸੇ ਤਰ੍ਹਾਂ Ludhiana ਦੇ ਵਿੱਚ ਵੀ ਇੱਕ ਮੰਦਿਰ ਖੂਬਸੂਰਤ ਤਿਆਰ ਹੋ ਚੁੱਕਿਆ, ਪਰ ਇਸ ਨੂੰ ਹਜੇ ਸਮਾਂ ਲੱਗੇਗਾ ਕਿਉਂਕਿ ਚਾਹੇ 22 ਜਨਵਰੀ ਨੂੰ Ayodhya ਦੇ ਵਿੱਚ Ayodhya ਮੰਦਿਰ ਦੇ ਦੁਆਰ ਖੁੱਲਣ ਵਾਲੇ ਨੇ, ਪਰ ਇਸ ਜਿਹੜੇ ਦੁਆਰ ਹੈ ਇਹ 6 ਮਹੀਨੇ ਬਾਅਦ ਖੁੱਲਣਗੇ ਕਿਉਂਕਿ ਹਜੇ ਇਸ ਦੀ ਕਾਰਾਗਰੀ ਚੱਲ ਰਹੀ ਹੈ। ਔਰ ਸੇਮ ਤਸਵੀਰ ਜਿਸ ਤਰ੍ਹਾਂ ਦੇ ਨਾਲ ਤੁਸੀਂ Ayodhya ਦੇ ਵਿੱਚ ਦਰਸ਼ਨ ਕਰੋਗੇ, ਉਸੇ ਤਰ੍ਹਾਂ ਇਹ ਦਰਸ਼ਨ Ludhiana ਦੇ ਇੱਕ ਇਲਾਕੇ ਦੇ ਵਿੱਚ ਇਹ ਮੰਦਿਰ ਜਿਹੜਾ ਬਣਿਆ ਉੱਥੇ ਦੇ ਇਹ ਦਰਸ਼ਨ ਹੈ ਔਰ ਸੇਮ ਪਿਲਰ ਜਿਵੇਂ ਕਾਰਾਗਰੀ ਕੀਤੀ ਗਈ ਹੈ, ਉਸੇ ਤਰ੍ਹਾਂ ਪਿਲਰ ਨਜ਼ਰ ਆ ਰਹੇ ਨੇ। ਇਸ ਨੂੰ ਹਜੇ ਹੋਰ ਸਮਾਂ ਲੱਗੇਗਾ। ਇਹ ਕਿਵੇਂ Ludhiana ਦੇ ਵਿੱਚ Ayodhya ਮੰਦਿਰ ਤਿਆਰ ਹੋਇਆ, ਕਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਔਰ ਕਿਵੇਂ ਇਹ ਪੂਰਾ ਦਾ ਪੂਰੇ ਜਿਹੜੇ ਪਿਲਰ ਖੜੇ ਕੀਤੇ ਹੋਏ ਨੇ, ਇਸ ਦੇ ਪਿੱਛੇ ਕੀ ਰਾਜ ਹੈ, ਸਾਡੇ ਨਾਲ ਜਿਹੜੇ ਪ੍ਰਬੰਧਕ ਹੈ ਉਹ ਵੀ ਮੌਜੂਦ ਹੈ ਔਰ ਇੱਕ ਇੱਕ ਲਫ਼ਜ਼ ਤੁਹਾਡੇ ਤੱਕ, ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਕਿਹਾ ਜਾ ਰਿਹਾ ਹੈ ਕਿ ਇਹ ਬਿਨਾਂ ਸਰੀਏ ਤੋਂ ਇਹ ਮੰਦਿਰ ਜਿਹੜਾ ਹੈ ਖੜਾ ਕੀਤਾ ਗਿਆ ਔਰ ਜਿਹੜੇ ਕਾਰੀਗਰ ਆ ਉਹ ਕਿੱਥੋਂ ਮੰਗਵਾਏ ਗਏ ਨੇ। ਮੇਰੇ ਨਾਲ ਪ੍ਰਬੰਧਕ ਹੈ, ਪ੍ਰਬੰਧਕਾਂ ਦੇ ਹੱਥ ਕਾਰਡ ਹੈ। ਤੁਸੀਂ ਦੇਖ ਰਹੇ ਹੋ ਕਿ ਕਾਰਡਾਂ ਦੇ ਉੱਤੇ ਲਿਖਿਆ ਮੇਰੇ ਰਾਮ ਸਬਕੇ ਰਾਮ। ਸਭ ਤੋਂ ਪਹਿਲੇ ਤਾਂ ਤੁਸੀਂ ਆਪਣਾ ਨਾਮ ਔਰ ਇਸ ਜਗ੍ਹਾ ਦਾ ਨਾਮ ਬੋਲ ਦਿਓ ਔਰ ਇਹ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਜਿਵੇਂ Ayodhya ਦੇ ਵਿੱਚ ਰਾਮ ਮੰਦਿਰ ਬਣਿਆ ਪੂਰਾ, 22 ਜਨਵਰੀ ਨੂੰ ਉਸ ਦੀ ਦੀਵਾਰ ਖੁੱਲਣ ਵਾਲੇ ਨੇ ਔਰ ਉਸੇ ਤਰ੍ਹਾਂ ਦਾ ਮੰਦਿਰ ਤੁਸੀਂ ਇੱਥੇ ਤਿਆਰ ਕਰਾਤਾ।
ਮੈਂ ਰਮੇਸ਼ ਗਰਗ ਜੀ, ਇੱਥੇ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ ਗਊਸ਼ਾਲਾ ਹੈ, ਇਹਦਾ 2007 ਚ ਨੀਂਹ ਪੱਥਰ ਰੱਖਿਆ ਗਿਆ ਸੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜੋ ਮੁੱਖ ਮੰਤਰੀ ਥੇ, ਉਹਨਾਂ ਨੇ ਗਊਸ਼ਾਲਾ ਸ਼ੁਰੂ ਕਰਾਈ ਸੀਗੀ। ਉਸ ਤੋਂ ਬਾਅਦ 5 ਸਾਲ ਪਹਿਲਾਂ ਸਾਡੇ ਮਹਾਰਾਜ ਜੀ ਸ਼੍ਰੀ ਦੇਵਵਰਤ ਜੀ ਦਾ ਦਿਮਾਗ 'ਚ ਪ੍ਰੇਰਨਾ ਨਾਲ ਅਸੀਂ ਇਹ ਮੰਦਿਰ ਬਣਾਉਣ ਬਾਰੇ ਸੋਚਿਆ ਵੀ ਲੁਧਿਆਣੇ 'ਚ ਉੱਥੇ ਤਾਂ ਵੀ Ayodhya 'ਚ ਪਤਾ ਨਹੀਂ ਕਦੋਂ ਸ਼ੁਰੂ ਹੋਣਾ ਸੀ, ਉਸ ਵੇਲੇ ਤਾਂ ਐਸਾ ਹੀ ਸੀਗਾ ਵੀ ਲੁਧਿਆਣੇ ਕਿਉਂ ਨਾ ਆਪਾਂ ਇੱਕ ਐਸਾ ਮੰਦਿਰ ਬਣਾਇਆ ਜਾਵੇ ਜਿਹੜੇ ਲੋਕਾਂ ਨੂੰ Ayodhya ਜਾਣ ਦੀ ਜ਼ਰੂਰਤ ਹੀ ਨਾ ਪਵੇ। ਉਹਨਾਂ ਦੀ ਪ੍ਰੇਰਨਾ ਨਾਲ ਅਸੀਂ 5 ਸਾਲ ਪਹਿਲਾਂ ਇਹਦਾ ਨੀਂਹ ਪੱਥਰ ਰੱਖਿਆ ਔਰ ਇਹ ਨਾਗਰ ਸ਼ੈਲੀ ਦੇ ਹਿਸਾਬ ਨਾਲ ਬਣ ਰਿਹਾ ਵਾ, ਜਿਹਦੇ 'ਚ ਇਹਦੇ ਸਾਰੇ ਕਾਰੀਗਰ ਰਾਜਸਥਾਨ ਦੇ ਆ ਔਰ ਪੱਥਰ ਵੀ ਇਹਨੂੰ ਕਹਿੰਦੇ ਆ ਜੀ ਪਹਾੜ ਬੰਸੀਪੁਰ ਪਹਾੜ ਪੱਥਰ ਕਹਿੰਦੇ ਆ ਜੀ ਪਹਾੜ। ਹਾਂਜੀ, ਔਰ ਇਹ ਚ ਕੋਈ ਲੋਹਾ ਜਾਂ ਸਟੀਲ ਅਸੀਂ ਨਹੀਂ ਵਰਤਿਆ। ਉਹਦੀ ਘੱਟੋ ਘੱਟ 1000 ਸਾਲ ਲਾਈਫ ਹੋਊਗੀ ਇਸ ਮੰਦਿਰ ਦੀ। ਸਾਰਾ ਨੀਚੇ ਤੋਂ 20 ਫੁੱਟ ਥੱਲੇ ਡਾਊਨ ਲੈ ਕੇ ਗਏ ਆ, ਸਾਰਾ ਪੱਥਰਾਂ ਤੇ ਖੜਾ ਕੀਤਾ ਗਿਆ ਵਾ।
ਸੇਮ ਹੂਬਹੂ ਡਿਜ਼ਾਈਨ ਸੇਮ ਉਦਾਂ ਹੀ ਹੈ। ਇਹ ਕੈਮਰੇ ਦੀ ਤਸਵੀਰਾਂ ਦੇ ਵਿੱਚ ਜਿਹੜਾ ਡਿਜ਼ਾਈਨ ਹੈ ਉਹ ਸੇਮ Ayodhya ਦੇ ਵਿੱਚ ਜਿਹੜਾ ਮੰਦਿਰ ਦੀਵਾਰ ਖੁੱਲਣ ਵਾਲੇ ਨੇ 22 ਜਨਵਰੀ ਨੂੰ, ਸੇਮ ਉਸੇ ਤਰ੍ਹਾਂ ਹੈ। ਪਰ ਇਸ ਨੂੰ ਹਜੇ ਸਮਾਂ ਲੱਗੇਗਾ ਕਿ ਅਸੀਂ ਸਮਝੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ Ayodhya ਦੇ ਵਿੱਚ ਸ਼ੁਰੂਆਤ ਹੁੰਦੀ ਹੈ ਮੰਦਿਰ ਦੀ, ਜੇ ਉਹਦੇ ਦੀਵਾਰ ਖੁੱਲਦੇ ਨੇ ਤਾਂ ਇੱਥੇ ਦੇ ਦੀਵਾਰ ਕਦੋਂ ਖੁੱਲਣਗੇ?
ਇੱਥੇ ਦਾ ਜੀ ਦੇਖੋ ਜੀ, ਖਿਆਲ ਹੈ 6 ਮਹੀਨੇ ਦੇ ਵਿੱਚ ਮੰਦਿਰ ਅਸੀਂ ਪੂਰਾ ਕਰ ਲਾਂਗੇ। ਤੇ ਬਾਕੀ ਤੁਸੀਂ ਕੀ ਕਹਿ ਰਹੇ ਹੋ ਵੀ ਇਹਦੇ ਚ ਨਾਗਰ ਸ਼ੈਲੀ ਚ ਬਣਾਇਆ ਔਰ ਬਣਾਉਣ ਵਾਲੇ ਜਿਹੜੇ ਆ ਉਹਨਾਂ ਨੂੰ ਮਿਲਦਾ ਕਿਉਂ ਹੈ? ਉਹੀਓ ਪਰਿਵਾਰ ਹੈ, ਫੈਮਿਲੀ ਹੈ, ਜਿਹੜੇ ਆਰਕੀਟੈਕਟ ਹੈਗੇ ਆ, ਸੋਮਪੁਰਾ ਫੈਮਿਲੀ ਹੈ, ਉਹੀਓ Ayodhya 'ਚ ਬਣਾ ਰਿਹਾ, ਉਹਨਾਂ ਦਾ ਹੀ ਖਾਨਦਾਨ ਚੋਂ ਕੋਈ ਸੋਮਪੁਰਾ ਹੈ ਜਿਹੜਾ ਸਾਡਾ ਇਹ ਮੰਦਿਰ ਬਣਾ ਰਿਹਾ, ਤਦ ਸ਼ੈਲੀ ਸ਼ਾਇਦ ਉਹਨਾਂ ਨਾਲ ਮਿਲਦੀ ਜੁਲਦੀ ਹੈ। ਇਹ 7000 ਗਜ਼ ਜਗ੍ਹਾ ਹੈ ਟੋਟਲ, ਜਿਹ 'ਚ ਮੰਦਿਰ ਔਰ ਗਊਸ਼ਾਲਾ ਦੋ ਚੀਜ਼ਾਂ ਵਾ।
ਮੈਂ ਤੁਹਾਡੇ ਕੋਲ ਨਾ ਦੋ ਤਿੰਨ ਚੀਜ਼ਾਂ ਪੁੱਛਣੀਆਂ। ਇਹ ਜਿਹੜੇ ਪਿਲਰ ਹੈ, ਤੁਸੀਂ ਕਹਿੰਦੇ ਬਿਨਾਂ ਸਰੀਏ ਤੋਂ ਹੈ, ਕਿਵੇਂ ਖੜੇ ਕੀਤੇ ਗਏ ਆ ਪਿਲਰ?
ਇਹ ਮੇਲ ਫੀਮੇਲ ਲੌਕਿੰਗ ਸਿਸਟਮ ਦੇ ਨਾਲ ਹਰੇਕ ਪਿੱਲਰ ਖੜਾ ਕੀਤਾ ਗਿਆ ਔਰ ਕਾਰਵਿੰਗ ਸਾਰੀ ਰਾਜਸਥਾਨ 'ਚ ਹੋਈ ਹੈ ਇਹਦੀ। ਹੋਰ ਬੋਲੋ।
ਕੋਈ ਪ੍ਰੋਗਰਾਮ ਵੀ ਇੱਥੇ ਰੱਖਿਆ ਕਿ ਮੈਂ ਦੇਖ ਰਿਹਾ ਕਿ ਹਵਨ ਕੁੰਡ ਬਣਾਏ ਗਏ ਨੇ, ਇੱਥੇ ਪੂਜਾ ਵੀ ਹੋਏਗੀ, ਕਿਸ ਤਰ੍ਹਾਂ ਦੇ ਨਾਲ ਪ੍ਰੋਗਰਾਮ ਹੈ ਇੱਥੇ?
ਭਾਈ ਸਾਹਿਬ, ਮੇਰਾ ਨਾਮ ਬਿੱਟੂ ਨਵਕਾਰ।
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਲੋਕਾਂ ਨੂੰ ਜੈ ਸ਼੍ਰੀ ਰਾਮ ਕਹਿਣਾ ਤੇ ਮੇਰੇ ਰਾਮ ਸਭ ਕੇ ਰਾਮ। ਸਾਡੇ ਮਨ 'ਚ ਇੱਕ ਇਹ ਖਿਆਲ ਆਇਆ, ਮੇਰੇ ਨਾਲ ਮੇਰੇ ਮਾਮਾ ਜੀ ਦੋਸਤ ਆ ਮੇਰੇ, ਬਬਲਾ ਜੈਨ ਜੀ ਆ, ਗਰਗ ਜੀ ਆ, ਭਾਈ ਸਾਹਿਬ ਅਰੁਣ ਸੇਠ ਜੀ ਨਾਲ ਖੜੇ ਮੇਰੇ। ਸਾਡੇ ਮਨ 'ਚ ਅਸੀਂ ਇੱਕ ਦਿਨ ਟੀਵੀ 'ਚ ਦੇਖ ਰਹੇ ਸੀ ਮੋਦੀ ਜੀ ਨੂੰ, ਤੇ ਮੋਦੀ ਜੀ ਇਹ ਕਹਿ ਰਹੇ ਸੀਗੇ ਹਰ ਆਦਮੀ ਤਾਂ Ayodhya ਪਹੁੰਚ ਨਹੀਂ ਸਕਦਾ, ਤੇ ਕਿਉਂ ਨਾ ਆਪਣੇ ਆਪਣੇ ਸ਼ਹਿਰਾਂ 'ਚ ਤੁਸੀਂ ਕਰੋ ਇਹ ਸਾਰੇ ਦੀਵਾਲੀ ਮਨਾਓ Ayodhya ਵਾਲੇ ਦਿਨ। ਤੇ ਸਾਡੇ ਮਨ 'ਚ ਇਹ ਆਇਆ, ਯਾਰ ਗੱਲ ਤਾਂ ਸਹੀ ਆ, ਹਰ ਆਦਮੀ ਤਾਂ ਪਹੁੰਚ ਨਹੀਂ ਸਕਦਾ Ayodhya, ਅਸੀਂ Ayodhya ਦੇ ਦਰਸ਼ਨ ਕਿਉਂ ਨਾ ਇੱਥੇ ਕਰਾਈਏ ਲੋਕਾਂ ਨੂੰ। ਤੇ ਸਾਡੇ ਇੱਕੋ ਦਮ ਮਨ 'ਚ ਆਇਆ ਵੀ ਇਹ ਗਰਗ ਜੀ ਹੋਣੀ ਸਵਾਮੀ ਦੇਵ ਦਿੱਤੇਨੰਦ ਜੀ ਇੱਥੇ ਮੰਦਿਰ ਬਣਾ ਰਿਹਾ ਗਊਸ਼ਾਲਾ 'ਚ, ਤੇ ਅਸੀਂ ਇੱਥੇ ਇਹਨਾਂ ਕੋਲ ਆਏ, ਪ੍ਰਬੰਧਕਾਂ ਕੋਲ ਅਸੀਂ ਆ ਕੇ ਇਹ ਕਿਹਾ ਵੀ ਅਸੀਂ ਆਹ ਕਰਨਾ ਚਾਹੁੰਦੇ ਹਾਂ, ਤੇ ਇਹਨਾਂ ਨੇ ਨਾਲ ਹੀ ਸਾਨੂੰ ਸਹਿਮਤੀ ਦੇਤੀ। ਅਸੀਂ ਸਾਰਿਆਂ ਨੇ ਇਹ ਰਲ ਕੇ ਅਸੀਂ ਇੱਥੇ 31 ਹਵਨ ਕੁੰਡ ਬਣਾਏ ਆ ਜੀ। ਅੱਜ ਸਾਡੀ ਸ਼ੋਭਾ ਯਾਤਰਾ 17 ਤਰੀਕ ਨੂੰ, ਅੱਜ ਸਾਡੀ ਸ਼ੋਭਾ ਯਾਤਰਾ, ਅਸੀਂ ਉਹ ਸ਼ੋਭਾ ਯਾਤਰਾ 'ਚ ਸੀਤਾ ਮਾਤਾ ਦੇ ਮਈਆ ਦੇ ਪੇਕਿਆਂ ਤੋਂ ਉਹਦੇ ਘਰ ਚੋਂ ਪਾਣੀ ਮੰਗਾਇਆ, ਜਿਹੜਾ ਚਰਨਾਮਤ ਦੇ ਰੂਪ 'ਚ ਦਿੱਤਾ ਜਾਊਗਾ। Ayodhya ਤੋਂ ਰੱਜ ਮੰਗਾਈ ਆ, ਜਿਹਨੂੰ ਆਪਾਂ ਮਿੱਟੀ ਕਹਿੰਦੇ, ਉਹਦਾ ਤਿਲਕ ਲਗਾਇਆ ਜਾਊਗਾ। ਰਮੇਸ਼ਵਰਮ ਤੋਂ ਅਸੀਂ ਜੀ ਉਹ ਰਾਮ ਸੇਤੂ ਮੰਗਾਇਆ ਜੀ, ਜਿਹਦੇ ਦਰਸ਼ਨ ਲੋਕਾਂ ਨੂੰ ਕਰਾਏ ਜਾਣਗੇ। ਆਹ ਸਾਰਾ ਕਰਦੇ ਹੋਏ ਸਾਡੇ ਮਨ 'ਚ ਇਹ ਸੀ ਵੀ ਅਸੀਂ ਇਹ ਕਰਾ ਕੇ ਉਸ ਤੋਂ ਬਾਅਦ ਅਸੀਂ 5 ਦਿਨ ਦਾ ਹਵਨ ਜੱਗ ਰੱਖਿਆ, ਜਿਹੜੇ ਅਲੱਗ-ਅਲੱਗ ਦਿਨ 'ਚ ਸਵੇਰੇ 10 ਤੋਂ 11 ਤੱਕ ਹਵਨ ਜੱਗ ਆ ਜੀ, ਜਿਹੜੇ ਸਾਰੇ ਅਲੱਗ-ਅਲੱਗ ਲੋਕੀ ਹੋਣਗੇ ਜੀ, ਹਰ ਰੋਜ਼ ਅਲੱਗ-ਅਲੱਗ ਪਾਰਟੀਆਂ ਹੋਣਗੇ।
ਅੱਛਾ, ਮੇਰੇ ਨਾ ਜ਼ਿਹਨ ਦੇ ਵਿੱਚ ਇੱਕ ਗੱਲ ਆ ਰਹੀ ਹੈ, ਤੁਸੀਂ ਸਾਰੇ ਸੇਵਾਦਾਰ ਖੜੇ ਹੋ, ਸੇਵਾ ਹੀ ਹੁੰਦੀ ਹੈ ਇੱਕ ਜਦੋਂ ਇਹੋ ਜਿਹੀ ਤਸਵੀਰ ਤੁਸੀਂ ਪੂਰੀ ਬਣਾ ਦਿਓ। ਇਹ ਦੇਸ਼ ਦੇ ਵਿੱਚ ਮੇਰੇ ਖਿਆਲ ਨਾਲ ਦੂਜਾ ਮੰਦਿਰ ਹੋਊਗਾ ਇਹ Ayodhya ਵਾਲਾ, ਕਿਉਂਕਿ ਉੱਥੇ Ayodhya ਦੀ 22 ਜਨਵਰੀ ਨੂੰ ਸ਼ੁਰੂਆਤ ਹੋ ਰਹੀ ਹੈ ਤਾਂ 6 ਮਹੀਨੇ ਬਾਅਦ ਇਸ ਦੀ ਹੋਏਗੀ। ਇਹ ਹੋਰ ਤਾਂ ਦੇਸ਼ ਦੇ ਵਿੱਚ ਕੋਈ ਕਿਸੇ ਨੇ ਬਣਾਇਆ ਹੀ ਨਹੀਂ ਹੋਊਗਾ।
ਸਾਰੇ ਇਹ ਚਲੋ Ayodhya ਦੇ ਪ੍ਰਭੂ ਦਾ ਘਰ ਆ ਤਾਂ ਕਰਕੇ ਉਹ ਪਹਿਲੇ ਨੰਬਰ ਤੇ ਆ, ਲੇਕਿਨ ਬਣਿਆ ਇਹ ਪਹਿਲਾ ਨੰਬਰ ਤੇ ਸੀਗਾ। ਤੇ ਹਾਂ, Ayodhya 'ਚ ਤਾਂ ਉਹਨਾਂ ਨੇ ਬਾਅਦ ਚੋਂ ਪਰਮਿਸ਼ਨਾਂ ਮਿਲੀਆਂ, ਸੁਪਰੀਮ ਕੋਰਟ ਨੇ ਬਾਅਦ ਚੋਂ ਕਿਹਾ, ਇੱਥੇ ਦੇ ਪ੍ਰਬੰਧਕਾਂ ਨੇ ਤਾਂ ਪਹਿਲਾਂ ਹੀ ਬਣਾਤਾ ਸੀ ਸਵਾਮੀ ਜੀ ਨੇ ਇਹ, ਤੇ ਇਸ ਕਰਕੇ ਇਹਦਾ ਨੰਬਰ ਤਾਂ ਪਹਿਲਾਂ ਹੀ ਬਣਦਾ, ਲੇਕਿਨ ਪ੍ਰਭੂ ਰਾਮ ਅੱਗੇ ਅਸੀਂ ਵੱਡੇ ਨਹੀਂ ਹੈਗੇ, ਪ੍ਰਭੂ ਰਾਮ ਜੀ ਵੱਡੇ ਆ, ਉਸ ਕਰਕੇ ਨੰਬਰ ਉਹਨਾਂ ਦਾ ਹੀ ਪਹਿਲਾ ਨੰਬਰ, ਸਾਡਾ ਬਾਅਦ ਚੋਂ।
ਚਲੋ, ਪ੍ਰਭੂ ਤਾਂ ਸਭ ਤੋਂ ਉੱਪਰ ਹੈ, ਪਹਿਲਾ ਦੂਜਾ ਨੰਬਰ ਤਾਂ ਉਹ ਹੈ। ਤਾਂ ਤੁਸੀਂ ਵੀ ਸਾਰੇ ਪ੍ਰਬੰਧਕ ਹੋ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਜਨੀਸ਼ ਗੁਪਤਾ।
ਅੱਛਾ ਗੁਪਤਾ ਜੀ, ਕਾਰੀਗਰਾਂ ਦੀ ਅਸੀਂ ਗੱਲ ਕਰ ਲਈ, ਜਿਵੇਂ ਇਹ ਪੂਰੀ ਤਰ੍ਹਾਂ ਪਿੱਲਰ ਲਗਾਏ ਗਏ ਨੇ, ਉਹਨਾਂ ਨੇ ਐਕਸਪਲੇਨ ਕੀਤਾ ਕਿ ਕੋਈ ਸਰੀਆ ਇਸਤੇਮਾਲ ਨਹੀਂ ਕੀਤਾ। ਕਿੰਨੇ ਕੁ ਇਸ ਮੰਦਿਰ ਨੂੰ ਕਿੰਨੇ ਸਾਲ ਲੱਗ ਗਏ ਬਣਦੇ ਬਣਦੇ, ਕਿੰਨਾ ਟਾਈਮ ਲੱਗ ਗਿਆ?
ਇਹਨੂੰ 5 ਸਾਲ ਤਾਂ ਸ਼ੁਰੂ ਹੋਏ ਨੂੰ ਹੋ ਗਏ ਜੀ, ਔਰ ਉਮੀਦ ਹੈ ਵੀ ਇਸ ਸਾਲ ਦੇ ਵਿੱਚ ਇਹ ਸਮਾਪਤੀ ਹੋ ਜਾਏਗੀ ਇਹਦੀ ਔਰ ਇਹ ਸ਼ੁਰੂ ਹੋ ਜਾਏਗਾ ਮੰਦਿਰ ਦਾ ਦਰਸ਼ਨ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਇੱਕ ਸਨਅਤੀ ਹੱਬ ਹੈ Ludhiana, ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਕੀ?
ਮੈਂ ਅਰੁਣ ਜੈਨ ਬਬਲਾ, ਮੈਂ ਤਾਂ ਇਹੀ ਕਹਿਣਾ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚਣ ਤਾਂ ਕਿ ਇਹਦੀ ਸ਼ੋਭਾ ਯਾਤਰਾ ਦੀ ਮਾਨ ਸਨਮਾਨ ਬੜੇ।
ਕੁਛ ਕਹਿ ਰਹੇ?
ਮੈਂ ਪਬਲਿਕ ਲਈ ਇਹ ਕਹਿਣਾ ਚਾਹੁੰਦਾ, ਲੋਕਾਂ ਲਈ ਇਹ ਕਹਿਣਾ ਚਾਹੁੰਦਾ, ਇਹ ਸਾਨੂੰ 500 ਸਾਲਾਂ ਬਾਅਦ ਮੌਕਾ ਮਿਲਿਆ ਜੀ, ਕਿਉਂਕਿ ਸਾਡਾ ਜਿਹੜਾ ਰਾਮ ਮੰਦਿਰ ਆ, ਮੁਗਲਾਂ ਨੇ 500 ਸਾਲ ਪਹਿਲਾਂ ਵਿਅਸਤ ਕਰਤਾ ਸੀ। ਸਾਨੂੰ 500 ਸਾਲ ਬਾਅਦ ਪਹਿਲਾਂ ਮੌਕਾ ਮਿਲਿਆ ਬਾਅਦ ਚੋਂ ਜੀ ਹੁਣ। ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਇਹ ਦੁਬਾਰਾ ਸਾਡੀ ਜਨਰੇਸ਼ਨ ਨੂੰ ਨਹੀਂ ਮਿਲਣਾ ਮੌਕਾ। ਆਪਣੇ ਪਰਿਵਾਰ ਸਹਿਤ, ਆਪਣੇ ਬੱਚਿਆਂ ਸਹਿਤ ਉਹਨਾਂ ਨੂੰ ਦੱਸੋ ਸਨਾਤਨ ਕੀ ਆ, ਅਸੀਂ ਧਰਮ 'ਚ ਕੀ ਆ।
ਦੇਖੋ, ਇੱਕ ਤਸਵੀਰ ਇਹ Ayodhya ਮੰਦਿਰ ਨੂੰ ਲੈ ਕੇ ਹੋਰ ਵੀ ਨਜ਼ਰ ਆ ਰਹੀ ਹੈ, ਤੁਸੀਂ ਵੇਖਦੇ ਹੋਵੋਗੇ ਸਾਰੇ ਧਰਮ ਇਕੱਠੇ ਨੇ ਇਸ ਮੰਦਿਰ ਨੂੰ।
ਸਾਰੇ ਸਾਰੇ ਧਰਮ ਇਕੱਠੇ ਆ। ਸੱਚ ਤਾਂ ਇਹ ਆ, ਪਾਰਟੀਆਂ ਤੋਂ ਉੱਪਰ ਉੱਠ ਕੇ, ਕਾਂਗਰਸ, ਬੀਜੇਪੀ, ਸਾਰਿਆਂ ਤੋਂ ਉੱਪਰ ਉੱਠ ਕੇ ਅਸੀਂ ਪਹਿਲਾਂ ਪ੍ਰਭੂ ਰਾਮ ਦੇ ਚਰਨਾਂ 'ਚ ਆਈਏ, ਇੱਥੇ ਸਿਰ ਝੁਕਾਈਏ ਤੇ ਇੱਥੇ ਲੋਕਾਂ ਨੂੰ ਕਹੀਏ ਵੀ ਵੱਧ ਚੜ੍ਹ ਕੇ ਆਓ, 22 ਦਸੰਬਰ ਜਨਵਰੀ ਨੂੰ ਰਾਮਨੌਮੀ ਮਨਾਈਏ, ਦੀਵਾਲੀ ਵੱਧ ਤੋਂ ਵੱਡੀ ਦੀਵਾਲੀ ਮਨਾਈਏ।
ਅੱਛਾ, ਇੱਥੇ ਪ੍ਰੋਗਰਾਮ ਰੱਖਿਆ 22 ਜਨਵਰੀ ਨੂੰ।
22 ਜਨਵਰੀ ਨੂੰ ਅਸੀਂ ਪੂਰਨ ਹੋਤੀ ਹੋਏਗੀ, ਜਿਹੜੇ 5 ਦਿਨ ਪਹਿਲਾਂ ਜੀ ਰੋਜ਼ 31 ਪਰਿਵਾਰ ਹਵਨ ਕਰਨਗੇ 1 ਘੰਟਾ।
ਮੈਂ ਅੰਦਰ ਜਾਣਾ ਚਾਹੁੰਦਾ ਨਾਲ ਨਾਲ।
ਚਲੋ ਜੀ, ਤੇ ਇਸ ਤੋਂ ਇਲਾਵਾ ਅਸੀਂ ਇੱਥੇ ਇੱਕ ਮੂਰਤੀ ਹੈ ਜੀ ਹਰੀਹਰ ਭਗਵਾਨ ਦੀ, ਉਹ ਰੱਖ ਰਹੇ ਹਾਂ, ਜਿਹੜਾ ਕਿ ਹਰੀ ਦਾ ਮਤਲਬ ਵਿਸ਼ਨੂੰ ਔਰ ਸ਼ਿਵ, ਹਰ ਕਾ ਮਤਲਬ ਸ਼ਿਵ ਜੀ, ਦੋਨਾਂ ਦਾ ਇਕੱਠਾ ਸਰੂਪ ਦੀ ਮੂਰਤੀ ਬਣ ਰਹੀ ਹੈ।
ਅੱਛਾ, ਜਿਵੇਂ ਐਂਟਰੀ Ayodhya ਦੇ ਵਿੱਚ ਆ, ਉਸੇ ਤਰ੍ਹਾਂ ਇਹ ਐਂਟਰੀ ਏਦਾਂ ਹੀ ਹੈ ਸੇਮ।
ਦੇਖੋ ਜੀ, ਅਸੀਂ Ayodhya ਤਾਂ ਗਏ ਨਹੀਂ ਗੇ। ਹੁਣ ਜਿਹੜਾ ਸਾਡੇ ਆਰਕੀਟੈਕਟ ਸੋਮਪੁਰਾ ਜੀ ਨੇ ਬਣਾਤਾ, ਮੇਰਾ ਖਿਆਲ ਹੈ ਉਸ ਟਾਈਪ ਦੀ ਹੀ ਹੈ ਲੱਗਦੀ ਹੈ। ਅੰਦਰ ਕਾਰਵਿੰਗ ਦੇਖੋ, ਸਭ ਉਦਾਂ ਹੀ ਹੋਈ ਹੋਈ ਹੈ।
ਇਹ ਸਾਹਮਣੇ ਜਿਹੜਾ ਮੈਂ ਦੇਖ ਰਿਹਾ, ਇੱਥੇ ਮੂਰਤੀ ਸਥਾਪਨਾ ਹੋਏਗੀ।
ਠੀਕ ਹੈ। ਹਾਂਜੀ, ਇੱਕ ਇਹਦੇ ਚ ਹਰੀਹਰ ਭਗਵਾਨ ਕੀ ਹੋਏਗੀ, ਜੋ ਮੈਂ ਦੱਸ ਰਿਹਾ ਸੀਗਾ, ਉਹ ਕੇਰਲਾ 'ਚ ਇੱਕ ਮੂਰਤੀ ਹੈ। ਉਸ ਤੋਂ ਬਾਅਦ ਇੱਥੇ ਨਾਰਥ 'ਚ ਪਹਿਲਾ ਮੰਦਿਰ ਹੋਏਗਾ ਔਰ ਭਗਵਾਨ ਰਾਮ ਕਾ ਹੋਗਾ, ਇੱਕ ਸ਼ਿਵਲਿੰਗ ਦੀ ਸਥਾਪਨਾ ਹੋਏਗੀ, ਇੱਕ ਦੁਰਗਾ ਮਾਤਾ ਦੀ ਹੋਏਗੀ ਜੀ।
ਇੱਕ ਤਸਵੀਰ ਬੜੀ ਖੂਬਸੂਰਤ ਉੱਪਰ ਨਜ਼ਰ ਆ ਰਹੀ ਹੈ। ਅਗਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾ ਪੈਨ ਕਰਕੇ ਇਹਨਾਂ ਤਸਵੀਰਾਂ ਨੂੰ ਅਸੀਂ ਦਿਖਾ ਸਕੀਏ ਸਿੱਧੀਆਂ, ਔਰ ਜਿਸ ਤਰ੍ਹਾਂ ਦੇ ਨਾਲ ਇਹ ਕਾਰੀਗਰੀ ਕੀਤੀ ਗਈ ਹੈ, ਬਿਨਾਂ ਸਰੀਏ ਤੋਂ ਇਹ ਪੂਰਾ ਦਾ ਪੂਰਾ ਜਿਹੜਾ ਮੰਦਿਰ ਹੈ, ਇਸ ਦੀ ਇਮਾਰਤ ਉਸਾਰੀ ਗਈ ਹੈ। ਔਰ ਕੋਈ ਵੀ ਸਰੀਆ, ਕੋਈ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਦਾ ਆਪਣਾ ਪਹਿਲੇ ਲੈਂਟਰ ਪਾਉਂਦੇ ਆ, ਫੱਟੇ ਲਾਉਂਦੇ ਆ, ਕੋਈ ਏਦਾਂ ਦੀ ਗੱਲ, ਏਦਾਂ ਦਾ ਇਸ ਦੇ ਵਿੱਚ ਇਸਤੇਮਾਲ ਨਹੀਂ ਹੋਇਆ ਔਰ ਇਹ ਸਿੱਧਾ ਪੱਥਰਾਂ ਦੇ ਨਾਲ ਇਸ ਪਿਲਰਾਂ ਨੂੰ ਖੜਾ ਕੀਤਾ ਗਿਆ। ਔਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਕਾਰੀਗਰ ਹੈ, ਕਿਵੇਂ ਇਹ ਜਿਹੜੇ ਪਿਲਰ ਹੈ, ਇਹ ਪਿਲਰ ਦੇ ਵਿੱਚ ਕਿਵੇਂ ਹੋਲ ਬਣਾਏ ਹੋਣਗੇ ਔਰ ਕਿੰਨੀ ਮਿਆਦ ਹੈ ਇਹਦੀ?
ਇਹਦੀ ਘੱਟੋ ਘੱਟ 1000 ਸਾਲ ਬੁਨਿਆਦ ਹੈ ਜੀ। ਉਹ ਜਿਹੜੇ ਵੀ ਮੰਦਿਰ ਪੁਰਾਣੇ ਆਪਾਂ ਦੇਖਦੇ ਹਾਂ, ਸੂਰਿਆ ਟੈਂਪਲ ਹੈ, ਇਹ ਹੈ ਉਹ ਸਭ ਏਸੀ ਸਿਸਟਮ ਨਾਲ ਬਣੇ ਹੋਏ ਆ ਔਰ ਇਹ ਅਰਥਕੁਏਕ ਤੋਂ ਅਸਰ ਨਹੀਂ ਹੋ ਸਕਦਾ।
ਕਿੰਨਾ ਕੁ ਵੈਸੇ ਖਰਚਾ ਉਹਦਾ? ਚਲੋ ਗੱਲ ਹੈ ਕਿ
ਖਰਚੇ ਦਾ ਕੋਈ ਹਿਸਾਬ ਨਹੀਂ ਪ੍ਰਭੂ ਦੇ ਅੱਗੇ ਜੀ। ਤੁਹਾਡੇ ਵਰਗੇ ਦਾਨੀ ਆਉਂਦੇ ਆ, ਦੇਈ ਜਾਂਦੇ ਆ।
ਅੱਜ ਵੀ ਕਾਰੀਗਰ ਇੱਥੇ ਨੇ?
ਅੱਜ ਵੀ ਕਾਰੀਗਰ ਇੱਥੇ ਕੰਮ ਕਰ ਰਹੇ ਆ। ਅੱਜ ਤਾਂ ਜਿਹੜਾ ਛੁੱਟੀ ਕਰਾਈ ਹੈ ਤਾਂ ਕਿ ਉਹ ਜਿਹੜਾ 22 ਤਰੀਕ ਦੇ ਫੰਕਸ਼ਨ ਦੀ।
ਕਿਹੜੇ ਕਿਹੜੇ ਸੂਬਿਆਂ ਤੋਂ ਕਾਰੀਗਰ ਆਏ?
ਰਾਜਸਥਾਨ ਦੇ ਸਾਰੇ।
ਸਾਰੇ ਰਾਜਸਥਾਨ। ਇਹ ਪੱਥਰ ਵੀ ਪੂਰਾ ਰਾਜਸਥਾਨ?
ਰਾਜਸਥਾਨ ਤੋਂ ਜੀ, ਭਰਤਪੁਰ ਦੇ ਕੋਲੋਂ ਆਉਂਦਾ ਜੀ ਪੱਥਰ ਸਾਰਾ।
ਅੱਛਾ, ਤੁਸੀਂ ਆਖ ਰਹੇ ਸੀ ਕਿ ਥੋੜੇ ਸ਼ਬਦਾਂ ਦੇ ਵਿੱਚ ਕਿ 2007 ਦੇ ਵਿੱਚ ਉਸ ਵੇਲੇ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਇਹ ਨੀਂਹ ਪੱਥਰ ਰੱਖਿਆ। ਕੋਈ ਹੋਰ ਵੀ ਉਸ ਵੇਲੇ ਦੀ ਸਰਕਾਰ ਨੇ ਛੂਟ ਦਿੱਤੀ ਇਸ ਮੰਦਿਰ ਦੇ, ਇਸ ਗਊਸ਼ਾਲਾ ਨੂੰ ਲੈ ਕੇ, ਇਸ ਮੰਦਿਰ ਨੂੰ?
ਗਊਸ਼ਾਲਾ 'ਚ ਦੇਖੋ ਜੀ, ਉਸ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦੋ ਚੀਜ਼ਾਂ ਕੀਤੀਆਂ ਸੀਗੀਆਂ, ਗਊਸ਼ਾਲਾ ਨੂੰ ਮਾਫ ਕੀਤੀਆਂ ਵਾ। ਇੱਕ ਤਾਂ ਬਿਜਲੀ ਦਾ ਬਿੱਲ ਤੇ ਉਹ ਇੱਕ ਉਹਨਾਂ ਨੇ ਜਿਹੜੀ ਵੀ ਬਿਲਡਿੰਗ ਗਊਸ਼ਾਲਾ ਲਈ ਬਣੇ ਉਹਦੀ ਕੋਈ ਕਾਰਪੋਰੇਸ਼ਨ ਫੀਸ ਨਹੀਂ ਰਹੂਗੀ, ਬਿਲਡਿੰਗ ਚਾਰजेस ਕੋਈ ਨਹੀਂ ਹੈ ਸਾਡੇ ਕੋਲ। ਫਿਰ ਇਹ ਪ੍ਰਕਾਸ਼ ਸਿੰਘ ਬਾਦਲ ਜੀ ਕਰਕੇ ਗਏ ਆ। ਹੋਰ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ।
ਪਰਮਾਤਮਾ ਕਰੇ ਉਹ ਜਿੱਥੇ ਵੀ ਹੋਣ, ਪਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਸਥਾਨ ਦੇਵੇ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਕੁਝ ਸਾਡੇ ਲਈ ਕੀਤਾ। ਇਸ ਕਰਕੇ ਹਿੰਦੂ ਸਿੱਖ ਏਕਤਾ ਦੀ ਇੱਕ ਮਿਸਾਲ ਕਾਇਮ ਕੀਤੀ ਆ। ਤੇ ਮੈਂ ਸੁਖਬੀਰ ਬਾਦਲ ਜੀ ਨੂੰ ਵੀ ਬੇਨਤੀ ਕਰਦਾ ਵੀ ਤੁਹਾਡੇ ਪਾਪਾ ਨੇ ਇਹ ਕੰਮ ਕੀਤਾ ਸੀਗਾ ਤੇ ਤੁਸੀਂ ਵੀ ਸਾਡੇ ਹਵਨ 'ਚ ਜ਼ਰੂਰ ਆਓ। ਧੰਨਵਾਦ ਜੀ।
ਅੱਛਾ, ਥੋੜੇ ਥੋੜੇ ਸ਼ਬਦਾਂ ਦੇ ਵਿੱਚ ਹੁਣ ਜਿੰਨੇ ਪ੍ਰਬੰਧਕ ਖੜੇ ਨੇ, ਜਿੰਨੀ ਸੰਗਤ, ਜਿੰਨੇ ਭਗਤ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਥੋੜੇ ਥੋੜੇ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਤੁਸੀਂ ਇੱਥੇ ਪਹੁੰਚੋ ਉਸ ਹਵਨ ਕੁੰਡ ਦੇ ਵਿੱਚ ਜਿਹੜਾ ਤੁਸੀਂ 22 ਜਨਵਰੀ ਨੂੰ ਸ਼ੁਰੂਆਤ ਹੋ ਰਹੀ ਹੈ Ayodhya ਦੇ ਵਿੱਚ, Ayodhya ਮੰਦਿਰ ਦੀ, ਉਹ ਸੰਗਤ ਨੂੰ ਕੀ ਕਹੋਗੇ ਕਿ 22 ਜਨਵਰੀ ਨੂੰ ਇੱਥੇ ਸ਼ਾਮਲ ਹੋਣ ਉਸ ਦੇ ਵਿੱਚ?
ਦੇਖੋ ਜੀ, ਸਾਡੀ ਬੜੀ ਖੁਸ਼ਕਿਸਮਤੀ ਹੈ ਤੇ ਜੋ ਦਾ ਹੀ ਰਾਮ ਮੰਦਿਰ ਬਣ ਰਿਹਾ, ਲੁਧਿਆਣੇ ਵੀ ਰਾਮ ਮੰਦਿਰ ਬਣ ਰਿਹਾ। ਐਡੀ ਵੱਡੀ ਖੁਸ਼ਕਿਸਮਤੀ, ਐਡੀ ਵੱਡੀ ਚੀਜ਼ ਕਿੱਥੇ ਹੈਗੀ ਹੈ? ਕਿਸੇ ਵੀ ਸ਼ਹਿਰ 'ਚ ਐਡੀ ਉਪਲਬਧੀ ਨਹੀਂ ਹੋਈ, ਸਿਰਫ ਲੁਧਿਆਣੇ ਨੂੰ ਹੋਈ, ਜਿਹਦਾ ਮਾਣ ਹੈ ਕਿ ਵੀ ਰਾਮ ਮੰਦਿਰ ਦੇ ਨਾਲ ਨਾਲ ਇੱਥੇ ਵੀ ਰਾਮ ਮੰਦਿਰ ਬਣ ਰਿਹਾ। ਅਸੀਂ ਲੋਕਾਂ ਨੂੰ ਕਹਿੰਦੇ ਕਿ ਵੱਧ ਚੜ੍ਹ ਕੇ ਭਾਗ ਲੈਣ ਔਰ ਇਸ ਕਿਉਂਕਿ ਇਹ ਬਿਲਡਿੰਗ ਹੋਰ ਫਲਦੀ ਜਲਦੀ ਪੂਰੀ ਹੋ ਜਾਏ।
Ludhiana ਸੰਤਾਂ ਦੀ ਨਗਰੀ ਆ ਜੀ, ਤੇ ਲੋਕ ਵੀ ਉਦਾਂ ਦੇ ਹੋ ਗਏ। ਅੱਜ ਪੂਰਾ Ludhiana ਰਾਮਮਈ ਹੋ ਗਿਆ, ਪੂਰਾ Ludhiana ਕੀ ਪੂਰਾ ਹਿੰਦੁਸਤਾਨ ਹੀ ਰਾਮਮਈ ਹੋਇਆ ਦਾ। ਤੇ ਪ੍ਰਭੂ ਸਾਰਿਆਂ ਨੂੰ ਹਿੰਮਤ ਦੇਵੇ, ਸ਼ਕਤੀ ਦੇਵੇ। ਖਾਸ ਕਰ ਮੈਂ ਇਹ ਤਾਂ ਨਹੀਂ ਕਹਿੰਦਾ ਜੀ ਕਿਸੇ ਦਾ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜਦਾ, ਲੇਕਿਨ ਮੈਂ ਜ਼ਰੂਰ ਕਹਿਣਾ ਚਾਹੁੰਦਾ ਪਰਮਾਤਮਾ ਮੋਦੀ ਜੀ ਨੂੰ ਉਮਰ ਵੀ ਵੱਡੀ ਦੇਵੇ ਤੇ ਹਿੰਮਤ ਵੀ ਦੇਵੇ ਜਿਨ੍ਹਾਂ ਨੇ ਸਾਨੂੰ ਇਹ ਮੰਦਿਰ ਸਾਡੇ ਖੁਲਾਏ।
ਮੈਂ ਤਾਂ ਜੀ ਉਸ ਦਿਨ ਸਭ ਨੂੰ ਵੱਲੋਂ ਮੇਰੇ ਵੱਲੋਂ ਰਿਕੁਐਸਟ ਹੈ ਕਿ ਘਰ ਜਾ ਕੇ ਉਸ ਦਿਨ 22 ਤਰੀਕ ਨੂੰ ਦੀਪਮਾਲਾ ਕਰਨ, ਜਿੱਦਾਂ ਦੀਵਾਲੀ ਨੂੰ ਕਰਦੇ ਆ। ਔਰ ਇੱਥੋਂ ਅਸੀਂ ਜਿਹੜੇ ਲੋਕ ਇੱਥੇ ਆ ਕੇ ਹਿੱਸਾ ਲੈਣਗੇ ਉਹਨਾਂ ਨੂੰ ਅਸੀਂ ਦੀਵੇ ਦੇਵਾਂਗੇ ਦੇਸੀ ਘਿਓ ਦੇ ਬਣਾ ਕੇ, ਵਿੱਚ ਘਰ ਜਾ ਕੇ ਆਪਣੇ ਆਪਣੇ ਦੀਵੇ।
ਅੱਛਾ, ਇੱਥੇ ਵੀ ਦੀਪਮਾਲਾ ਹੋਏਗੀ?
ਹਾਂਜੀ, ਇਹ ਪ੍ਰਧਾਨ ਜੀ ਸਾਡੇ ਜੀ, ਇਹ ਗਊਸ਼ਾਲਾ ਦੇ ਪ੍ਰਧਾਨ ਸਾਡੇ
ਇੱਥੇ ਵੀ ਦੀਪਮਾਲਾ ਹੋਣਗੇ। ਹਾਂਜੀ
ਇੱਥੇ ਵੀ ਦੀਪਮਾਲਾ ਕਰੋਗੇ?
ਅਵਿਨਾਸ਼।
ਹਾਂਜੀ, ਬਿਲਕੁਲ ਇੱਥੇ ਵੀ ਕਰਾਂਗੇ ਔਰ ਲੋਕਾਂ ਨੂੰ ਵੀ ਅਸੀਂ ਦੀਏ ਦੇਵਾਂਗੇ। ਪੰਜ ਪੰਜ ਦੀਏ ਦੇ ਅਸੀਂ ਪੈਕੇਟ ਬਣਾਏ ਹੈ ਜਿਹੜੇ ਕਿ ਉਹਨਾਂ ਨੂੰ ਦਿੱਤੇ ਜਾਣਗੇ, ਸਾਰੇ ਆਪਣੇ ਘਰਾਂ 'ਚ ਚਲਾਉਣ।
ਸੋ ਹਜੇ ਸ਼ੁਰੂਆਤ 6 ਮਹੀਨੇ ਤੋਂ ਬਾਅਦ ਇਹ ਹੋਵੇਗੀ ਰਾਮ ਮੰਦਿਰ ਦੀ, ਇਸ ਦੇ ਦੁਆਰ ਉਸ ਵੇਲੇ ਖੁੱਲਣਗੇ। ਪਰ 22 ਜਨਵਰੀ ਨੂੰ Ayodhya ਦੇ ਵਿੱਚ ਜਿਸ ਤਰ੍ਹਾਂ ਦੇ ਨਾਲ Ayodhya ਮੰਦਿਰ ਦੇ ਦੁਆਰ ਖੁੱਲਣ ਵਾਲੇ ਨੇ 22 ਜਨਵਰੀ ਨੂੰ, ਔਰ ਇਹ ਅਪੀਲ ਕੀਤੀ ਹੈ ਸੰਗਤ ਨੂੰ ਇਹ ਪ੍ਰਬੰਧਕ ਨੇ ਜਿਹੜੇ ਕਿ ਤੁਸੀਂ ਅਗਰ Ayodhya ਨਹੀਂ ਜਾ ਸਕਦੇ ਤਾਂ Ayodhya ਮੰਦਿਰ ਵਰਗੇ ਪੂਰੇ ਜਿਸ ਤਰ੍ਹਾਂ ਦੇ ਨਾਲ ਉੱਥੇ ਤਸਵੀਰ ਨਜ਼ਰ ਆ ਰਹੀ ਹੈ, ਉਹ ਤਸਵੀਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਉਸ ਮੰਦਿਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਇਹ ਬੜੀ ਖੂਬਸੂਰਤ ਤਸਵੀਰ ਹੈ। ਜਿਹੜੇ ਸੰਗਤ, ਜਿਹੜੇ ਲੋਕ Ayodhya ਨਹੀਂ ਜਾ ਸਕਦੇ, ਉਹ ਇੱਥੇ ਇਸ ਮੰਦਿਰ ਦੇ ਵਿੱਚ ਆ ਸਕਦੇ ਨੇ। ਥੋੜਾ ਐਡਰੈਸ ਵੀ ਆਪਾਂ ਕਰ ਦਈਏ।
ਭਾਈ ਸਾਹਿਬ, ਪਹਿਲਾਂ ਤਾਂ ਮੈਂ ਆਮ ਜਨਤਾ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਇੱਥੇ, ਇਹ ਦੁਬਾਰਾ ਮੌਕਾ ਨਹੀਂ ਮਿਲਣਾ ਆਪਾਂ ਨੂੰ। ਤੇ ਇਹ ਹੈਗਾ ਐਡਰੈਸ ਮੰਦਿਰ ਦਾ ਇਹ ਆ ਹੰਬੜਾ ਰੋਡ ਤੇ ਡੈਰੀ ਕੰਪਲੈਕਸ ਦੇ ਸਾਹਮਣੇ ਡੰਡੀ ਸਵਾਮੀ ਵਾਲਿਆਂ ਦੀ ਗਊਸ਼ਾਲਾ, ਉੱਥੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤੇ ਦੀਵਾਲੀ ਮਨਾਈਏ ਆਪਾਂ ਸਾਰੇ Ludhiana 'ਚ। ਮੇਰੇ ਰਾਮ ਸਬਕੇ ਰਾਮ। ਔਰ ਦੁਬਾਰਾ ਇੱਕ ਫੇਰ ਪੀਟੀਸੀ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਹੀ ਸਾਨੂੰ ਇੰਨਾ ਸਹਿਯੋਗ ਦਿੱਤਾ। ਧੰਨਵਾਦ ਜੀ।
ਸੋ ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.